ਹਾਂਜੀ ਭਵਿਆ ਜੀ, ਕੀ ਕਹਿਣਾ ਚਾਹੋਗੇ ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਤੇ ਜਿਹੜਾ ਥੱਪੜ ਮਾਰਨ ਦੀ ਲਗਾਤਾਰ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਤੇ ਉਸ ਦੇ ਸਬੰਧ ਵਿੱਚ ਤੁਸੀਂ ਇਸ ਸਮਾਣਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣਾਵਤ, ਸਾਂਸਦ ਮੰਡੀ ਹਿਮਾਚਲ, ਤੇ ਜਿਹੜਾ ਆ ਹਮਲਾ ਕੀਤਾ ਗਿਆ ਹੈ, ਸਰਾਸਰ ਨਿੰਦਨੀय ਹੈ। ਬਜਰੰਗ ਦਲ ਹਿੰਦ ਦੀ ਪੂਰੀ ਟੀਮ ਇਹਦਾ ਵਿਰੋਧ ਕਰਦੀ ਹੈ ਔਰ ਕਦੀ ਵੀ ਆਪ ਇਸ ਤਰ੍ਹਾਂ ਦੀ ਹਮਲਾ ਦੀ ਘਟਨਾ ਕਦੀ ਵੀ ਸਹੀ ਨਹੀਂ ਠਹਿਰਾਈ ਜਾ ਸਕਦੀ। ਸੀਐਸਐਫ ਦਾ ਮੁਲਾਜ਼ਮ ਜੋ ਕਿ ਸੁਰੱਖਿਆ ਕਰਨੀ ਹੈ, ਏਅਰਪੋਰਟ ਦੀ ਸੁਰੱਖਿਆ ਦਾ ਵੀ ਜ਼ਿੰਮਾ ਉਹਦੇ ਸਿਰ ਤੇ ਹੈ, ਤੇ ਉਹ ਸਾਂਸਦ, ਵੀਆਈਪੀ, ਇੱਕ ਕਲਾਕਾਰ ਜੋ ਵੀ ਆਪਣੀ ਪਰਸਨਲ ਰੰਜਿਸ਼ ਦੇ ਨਾਤੇ ਉਹ 'ਤੇ ਹਮਲਾ ਕਰਦਾ ਹੈ, ਜੇ ਉਹ ਕਿਸੇ ਵੀ ਵਜ੍ਹਾ ਤੋਂ ਕੀਤਾ ਹੋਵੇ, ਹੁਣ ਉਹ ਕੋਈ ਵੀ ਸਪਸ਼ਟੀਕਰਨ ਦੇ ਦੇ, ਉਹ ਕਦੀ ਵੀ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਔਰ ਆਮ ਜਨਤਾ 'ਚ ਵੀ ਦਹਿਸ਼ਤ ਦਾ ਮਾਹੌਲ ਇਹਦੇ ਨਾਲ ਪੈਦਾ ਹੋ ਚੁੱਕਾ ਹੈ ਕਿ ਇੱਕ ਸੁਰੱਖਿਆ ਕਰਮੀ ਵੱਲੋਂ ਕਿਸੇ ਦੇ ਕਹੇ ਤੇ, ਕਿਸੇ ਦੇ ਵਿਚਾਰਾਂ ਨੂੰ ਲੈ ਕੇ ਉੱਤੇ ਹਮਲਾ ਕਰਨਾ ਕਦੀ ਵੀ ਸਹੀ ਨਹੀਂ ਹੈ। ਇੱਕ ਸਾਂਸਦ ਜਿਹੜਾ ਹੈ, ਸੰਸਦ ਦਾ ਸਦੱਸਿਆ ਜਿਹੜਾ ਲੋਕਾਂ ਨੂੰ ਲੋਕ ਸਭਾ 'ਚ ਲੋਕਾਂ ਦੀ ਮੰਗਾਂ ਚੱਕਣ ਦੀ ਗੱਲ ਕਰਦਾ ਹੈ, ਲੋਕਾਂ ਦੀ ਸੁਰੱਖਿਆ ਦੀ ਗੱਲ ਕਰਦਾ ਹੈ, ਉਹ ਖੁਦ ਹੀ ਸੁਰੱਖਿਅਤ ਨਹੀਂ ਹੈ ਇਸ ਦੇਸ਼ 'ਚ, ਤਾਂ ਸਾਡਾ ਦੇਸ਼ ਕਿਸ ਪਾਸੇ ਜਾ ਰਿਹਾ ਹੈ? ਪੰਜਾਬ 'ਚ ਆਹ ਕੀ ਲਹਿਰ ਚੱਲ ਪਈ ਹੈ ਕਿ ਜਿਹਦੇ ਨਾਲ ਕੋਈ ਕਿਸੇ ਤੇ ਹਮਲਾ ਕਰਨ ਤੇ ਵੀ ਗੁਰੇਜ਼ ਨਹੀਂ ਕਰ ਰਿਹਾ? ਕਦੀ ਹਿੰਦੂਆਂ ਦਾ ਕਤਲ ਹੁੰਦਾ ਹੈ, ਕਦੀ ਬੀਜੇਪੀ ਦੇ ਨੇਤਾ ਨੂੰ ਟਾਰਗੇਟ ਕੀਤਾ ਜਾਂਦਾ ਹੈ, ਹੁਣ ਸੰਸਦ ਤੇ ਹਮਲਾ ਹੋਇਆ ਹੈ। ਆਹ ਕਦਾਪੀ ਸਹੀ ਨਹੀਂ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਐਸਾ ਹਮਲਾਵਰ ਚਾਹੇ ਕਿਹੜੀ ਵੀ ਪੋਸਟ ਤੇ ਹੋਏ, ਇਹਦੀ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਇਹਦੇ ਕਨੈਕਸ਼ਨ ਆਈਐਸਆਈ ਨਾਲ ਵੀ ਹੋ ਸਕਦੇ ਨੇ, ਆ ਪੈਸੇ ਦੇ ਲੈਣ ਦੇਣ ਕਰਕੇ ਵੀ ਕਾਰਜ ਕੀਤਾ ਜਾ ਸਕਦਾ ਹੈ। ਤੇ ਇੱਥੇ ਕੜੀ ਤੇ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਤਾਂ ਕਿ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਾ ਹੋ ਸਕੇ। ਦੇਸ਼ ਦੀ ਸੁਰੱਖਿਆ ਦਾ ਜਿਹੜੇ ਲੋਕ ਸ਼ਪਥ ਲੈਂਦੇ ਨੇ, ਉਹੀ ਅਗਰ ਇਸ ਤਰ੍ਹਾਂ ਦੇ ਕਾਰਜ ਤੇ ਉਤਰ ਗਏ ਨੇ ਤੇ ਆਮ ਜਨਤਾ ਕਿੱਥੇ ਸੁਰੱਖਿਅਤ ਹੈ? ਏਅਰਪੋਰਟ ਬਹੁਤ ਹੀ ਸੰਵੇਦਨਸ਼ੀਲ ਜਗ੍ਹਾ ਹੁੰਦੀ ਹੈ, ਸਾਰੇ ਵੀਆਈਪੀ, ਆਮ ਜਨਤਾ ਉੱਥੇ ਆਉਂਦੀ ਹੈ ਔਰ ਟੈਰਰਿਸਟਾਂ ਦਾ ਲਗਾਤਾਰ ਪ੍ਰਯਾਸ ਰਹਿੰਦਾ ਹੈ ਕਿ ਉਸ ਜਗ੍ਹਾ ਨੂੰ ਟਾਰਗੇਟ ਕੀਤਾ ਜਾਏ। ਅਗਰ ਸਾਡੇ ਸੁਰੱਖਿਆ ਕਰਮੀ ਹੀ ਇਸ ਤਰ੍ਹਾਂ ਦੀ ਘਟਨਾ ਕਰੋਗੇ, ਔਰ ਸਪੈਸ਼ਲੀ ਪੰਜਾਬ ਤੋਂ ਹੋ ਕੇ, ਤਾਂ ਪੰਜਾਬ ਦੇ ਲੋਕਾਂ ਦਾ ਵੀ ਕਿਤੇ ਨਾ ਕਿਤੇ ਪੂਰੇ ਵਰਲਡ 'ਚ ਨਾਮ ਖਰਾਬ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਵੀ ਇਹ ਬੇਨਤੀ ਹੈ ਕਿ ਇਹਨਾਂ ਦਾ ਸਪੋਰਟ ਨਾ ਕਰਨ।
ਇਹਨਾਂ ਦਾ ਵਿਰੋਧ ਕਰਨ ਦੀ ਲੋੜ ਹੈ, ਕਿਉਂਕਿ ਆ ਉਹ ਲੋਕ ਨੇ ਇਹ ਜੇ ਕੁਝ ਕਹਿੰਦੇ ਨੇ ਨਾ, ਕੁਝ ਗੰਦੀ ਮਛਲੀ ਦੇ ਕਾਰਨ ਪੂਰਾ ਤਲਾਬ ਗੰਦਾ ਹੋ ਜਾਂਦਾ ਹੈ, ਉਹ ਕੰਮ ਇੱਥੇ ਕੀਤਾ ਜਾ ਰਿਹਾ। ਇਹਦੇ ਨਾਲ ਜਿੰਨੇ ਪੰਜਾਬ ਦੇ ਲੋਕ ਹੋਰ ਵੀ ਪਦਾਧਿਕਾਰੀ ਸੁਰੱਖਿਆ ਕਰਮੀਆਂ ਦੇ ਪੋਸਟਾਂ ਤੇ ਨੇ, ਉਹਨਾਂ ਨੂੰ ਵੀ ਸ਼ੱਕ ਦੇ ਦਾਇਰੇ 'ਤੇ ਲੈ ਕੇ ਜਾਇਆ ਜਾਊਗਾ ਕਿ ਤਾਂ ਕਿ ਉਹਨਾਂ ਤੋਂ ਵੀ ਇਹ ਜਿਹੀ ਘਟਨਾ ਨਾ ਹੋਏ। ਤਾਂ ਅਸੀਂ ਇਹਦਾ ਪੂਰਾ ਵੱਧ ਚੜ੍ਹ ਕਰ ਵਿਰੋਧ ਕਰਦੇ ਹਾਂ ਤੇ ਕੜੀ ਤੋਂ ਕੜੀ ਸਜ਼ਾ ਦੀ ਮੰਗ ਕਰਦੇ ਹਾਂ।
ਜੀ, ਕੀ ਕਹਿਣਾ ਚਾਹੋਗੇ?
ਪਿਛਲੇ ਦਿਨ, ਇੱਕ ਦੋ ਦਿਨਾਂ ਦੀ ਗੱਲ ਹੈ, ਤੁਸੀਂ ਕੋਈ ਵੀ ਮੋਬਾਈਲ ਜਾਂ ਕੋਈ ਵੀ ਟੀਵੀ ਚੈਨਲ ਲਾ ਕੇ ਦੇਖਦੇ ਹੋ ਤਾਂ ਇੱਕ ਹੀ ਖਬਰ ਚੱਲ ਰਹੀ ਹੈ ਤੇ ਕਈ ਪ੍ਰਕਾਰ ਦੇ ਉਹਦੇ ਵਿੱਚ Song ਲਾ ਕੇ, ਗਾਣੇ ਲਾ ਕੇ ਵੀ ਐਡਾ ਉਸ ਮਸਲੇ ਨੂੰ ਹਾਈਲਾਈਟ ਕਰਿਆ ਜਾ ਰਿਹਾ, ਜੋ ਕਿ ਐਡਾ ਬੜਾ ਮਸਲਾ ਵੀ ਨਹੀਂ ਸੀਗਾ। ਪਰ ਇੱਕ ਜਿਹੜੀ ਸਾਂਸਦ, ਇੱਕ ਕਲਾਕਾਰ, ਜਿਹੜੀ ਦੇਸ਼ ਦੁਨੀਆ ਦੇ ਵਿੱਚ ਇੰਨੀ ਹਾਈਲਾਈਟ ਹੈ, ਉਸ ਨੂੰ, ਕਿਉਂਕਿ ਏਅਰਪੋਰਟ ਇੱਕ ਐਸੀ ਜਗ੍ਹਾ ਹੁੰਦੀ ਹੈ, ਬਹੁਤ ਹੀ ਸੁਰੱਖਿਆ ਦਾ ਉੱਥੇ ਇੰਤਜ਼ਾਮ, ਕੋਈ ਵੀ ਚੀਜ਼ ਜਾਂ ਮੈਂ ਕਹਿੰਦਾ ਪਰਿੰਦਾ ਵੀ ਉੱਥੇ ਪਰ ਨਹੀਂ ਮਾਰ ਸਕਦਾ। ਔਰ ਉੱਥੇ ਇੱਕ ਲੇਡੀਜ਼ ਕੁਲਵਿੰਦਰ ਕੌਰ ਜਿਹੜੇ ਹੈਗੇ, ਉਹਨਾਂ ਵੱਲੋਂ ਇੱਕ ਪਰਸਨਲ ਜਿਹੜੀ ਆਪਣੀ ਰੰਜਿਸ਼ ਆ, ਉਸ ਨੂੰ ਕੱਢਣ ਦਾ, ਕਿਉਂਕਿ ਤੁਸੀਂ ਖਬਰ ਦੇ ਵਿੱਚ ਇਹ ਮੋਬਾਈਲ ਤੇ ਦੇਖਿਆ ਹੋਣਾ, ਉਸਨੇ ਇੱਕ ਗੱਲ ਕਹੀ ਹੈ ਕਿ ਮੇਰੀ ਮਾਂ ਉੱਥੇ ਬੈਠੀ ਸੀਗੀ, ਜਿਹੜਾ ਜਿੱਥੇ ਤੂੰ ਬੋਲੀ ਸੀ, ਕੰਗਨਾ ਰਣੌਤ ਨੂੰ ਕਿਹਾ ਸੀਗਾ ਵੀ ਜਿੱਥੇ ਤੂੰ ਬੋਲ ਰਹੀ ਸੀ, ਭਾਸ਼ਣ ਦੇ ਰਹੀ ਸੀ, ਉੱਥੇ ਮੇਰੀ ਮਾਂ ਬੈਠੀ ਸੀ। ਇਹਦਾ ਮਤਲਬ ਕੀ ਹੋਇਆ ਕਿ ਪਰਸਨਲ ਰੰਜਿਸ਼ ਹੈ, ਜਾਂ ਇਹ ਕਹਿੰਦੇ ਵੀ ਉੱਥੇ ਮੈਂ ਪੰਜਾਬ ਦੀਆਂ ਤੇ ਪੂਰੇ ਹਿੰਦੁਸਤਾਨ ਦੀਆਂ ਮੇਰੀ ਮਾਵਾਂ, ਮੇਰੀ ਲੇਡੀਜ਼, ਮੇਰੀ ਭੈਣਾਂ ਉੱਥੇ ਬੈਠੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜਾ ਆਪਸ਼ਨ ਵਰਤਿਆ ਮੇਰੀ ਮਾਂ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਉਹਨਾਂ ਤੇ ਹਮਲਾ ਕਰਿਆ ਕੰਗਨਾ ਰਣੌਤ ਤੇ, ਉਸ ਤੋਂ ਬਾਅਦ ਤੁਸੀਂ ਦੇਖਿਆ ਵੀ ਕੁਲਵਿੰਦਰ ਕੌਰ ਦੇ ਲੇਡੀ ਤੇ ਉਹਦੇ ਘਰੇ ਜਾ ਕੇ ਉਹਦੀ ਮਾਂ ਨੂੰ ਸਰੋਪੇ, ਮਾਨ ਸਨਮਾਨ, ਉਹਦੇ ਦਾਦਾ ਜੀ ਨੂੰ, ਪਿਤਾ ਜੀ ਨੂੰ ਮਾਨ ਸਨਮਾਨ, ਮਤਲਬ ਬਾਕੀ ਜਿਹੜੀ ਉੱਥੇ ਲੇਡੀਜ਼ਾਂ ਬੈਠੀਆਂ ਸੀਗੀਆਂ, ਉਹਨਾਂ ਦੀ ਕੋਈ ਵੁੱਕਤ ਨਹੀਂ ਹੈ। ਕੱਲੀ ਹੀ ਕੁਲਵਿੰਦਰ ਕੌਰ ਦੀ ਮਾਤਾ, ਉਹਦੇ ਹੋਰ ਜਿਹੜੇ ਫਾਦਰ ਨੇ, ਉਹੀ ਇੱਕ ਪ੍ਰੋਪਰ ਨੇ, ਬਾਕੀ ਕੋਈ ਮਤਲਬ ਮਾਇਨੇ ਨਹੀਂ ਰੱਖਦਾ। ਤਾਂ ਸਿੱਧੇ ਸਿੱਧੇ ਲੱਗਦਾ ਵੀ ਇਹ ਪਰਸਨਲ ਰੰਜਿਸ਼ ਹੈ। ਇਸ ਤੋਂ ਮਤਲਬ ਇਹ ਨਹੀਂ ਲੱਗਦਾ ਵੀ ਇਹ ਪੰਜਾਬ ਦੇ ਹੱਕ ਦੇ ਵਿੱਚ ਕੋਈ ਗੱਲ ਕਰੀ ਜਾ ਰਹੀ ਹੈ। ਪਰ ਮੈਂ ਆਪਣੀ ਟੀਮ ਬਜਰੰਗ ਦਲ ਵੱਲੋਂ ਇਸ ਜਿਹੜਾ ਵੀ ਕੋਈ ਕੰਮ ਹੋ ਰਿਹਾ, ਬਹੁਤ ਹੀ ਨਿੰਦਾ ਕਰਦਾ ਵੀ ਮੈਨੂੰ ਤਾਂ ਬਿਲਕੁਲ ਅੱਛਾ ਨਹੀਂ ਲੱਗਿਆ, ਕਿਉਂਕਿ ਦੇਖੋ, ਪੰਜਾਬ ਦਾ ਇੱਕ ਜਿਹੜਾ ਦੇਸ਼ ਹੈ, ਪੰਜਾਬ ਦੇ ਵਿੱਚ ਹਰ ਮਤਲਬ ਪੰਜਾਬੀਆਂ ਨੂੰ ਬੜਾ ਬਾਹਰਲੀ ਸਟੇਟਾਂ ਵਿੱਚ ਰੱਬ ਵਾਂਗੂ ਪੂਜਿਆ ਜਾਂਦਾ ਹੈਗਾ ਕਿ ਪੰਜਾਬ ਦੇ ਲੋਕ ਨੇ। ਤੇ ਇਸ ਕਰਕੇ ਵੀ ਜਿੰਨੇ ਕੁ ਇਹ ਜੋ ਕੰਮ ਹੋਇਆ, ਬਹੁਤ ਗਲਤ ਹੋਇਆ, ਇਸ ਦੀ ਬਹੁਤ ਬਹੁਤ ਨਿੰਦਾ।